ਵਲਟੋਹਾ ਨੂੰ ਸਾਰੇ ਲੋਕ ਜਾਣਦੇ ਜੀ, ਇਹਨਾਂ ਨੇ ਇੰਨੇ ਸਾਲ ਸਰਕਾਰਾਂ 'ਚ ਰਹੇ। ਚਲੋ ਅੰ*ਮ੍ਰਿ/ਤਪਾਲ ਦੀ 1 ਸਾਲ ਦੀ ਉਹ ਜੇਲ੍ਹ ਹੈ, ਚਲੋ ਬਾਕੀ ਜਿਹੜੇ 30 30 35 35 ਸਾਲਾਂ ਦੇ ਬੈਠੇ, ਉਹਨਾਂ ਵਾਸਤੇ ਤੁਸੀਂ ਕੀ ਕੀਤਾ ਅੱਜ ਤੱਕ? ਤੁਹਾਡਾ ਤੇ ਅੰਦਰ ਕਰਨ 'ਚ ਹੀ ਰੋਲ ਆ। ਤੁਸੀਂ ਉਹਨਾਂ ਦੇ ਜਿਹੜੀਆਂ ਸਰਕਾਰਾਂ ਨੇ ਕੀਤੇ ਜਾਂ ਜਿਨ੍ਹਾਂ ਨੇ ਉਹਨਾਂ ਨਾਲ ਹੀ ਸਹਿਯੋਗ ਰਿਹਾ। ਤੁਸੀਂ ਇਹੋ ਜਿਹੇ ਬੰਦਿਆਂ ਨੂੰ ਜੋ ਸਿੱਖ ਕਾਤਲ ਸੀ ਸਿੱਖਾਂ ਦੇ, ਡੀਜੀਪੀ ਸੈਣੀ ਵਰਗੇ, ਉਹਨਾਂ ਨੂੰ ਤੁਸੀਂ ਉਹ ਡੀਜੀਪੀ ਲਾਉਂਦੇ ਰਹੇ। ਲੋਕਾਂ ਨੂੰ ਬੇਵਕੂਫ ਨਾ ਬਣਾਇਆ ਜਾਵੇ। ਲੋਕ ਏਡੇ ਹੁਣ ਉੱਦਾਂ ਦੇ ਬੁੱਧੂ ਨਹੀਂ ਰਹੇ। ਲੋਕਾਂ ਨੂੰ ਪਤਾ ਕਿ ਤੁਸੀਂ ਕੌਮ ਨੂੰ ਕਿੰਨਾ ਕੁ ਪਿਆਰ ਕੀਤਾ ਤੇ ਕਿੰਨਾ ਕੁ ਖੁਆਰ ਕੀਤਾ। ਉਸ ਟਾਈਮ 'ਤੇ ਕਹਿੰਦੇ ਸੀ ਕਿ ਅੰ*ਮ੍ਰਿ/ਤਪਾਲ ਨਾਲ ਜਾਂ ਉਹਦੇ ਸਾਥੀਆਂ ਨਾਲ ਵੱਡੀ ਬੇਇਨਸਾਫੀ ਹੋਈ, ਕਿ ਉਹ ਗੌਰਮੈਂਟ ਨੇ ਗਲਤ NSA ਲਾਈ ਹੈ ਤੇ ਇਹਨਾਂ ਨੂੰ ਉਹਨਾਂ ਨੂੰ ਛੱਡਣਾ ਚਾਹੀਦਾ, ਉਹਨਾਂ ਨੂੰ ਜੋ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਹੁਣ ਉਹ ਇਲੈਕਸ਼ਨ 'ਚ ਆ ਗਏ ਆ ਤੇ ਹੁਣ ਅੰ*ਮ੍ਰਿ/ਤਪਾਲ ਨਾਲ ਕੋਈ ਬੇਇਨਸਾਫੀ ਨਹੀਂ ਹੋਈ। ਅੰ*ਮ੍ਰਿ/ਤਪਾਲ ਨੂੰ ਵੀ 1 ਸਾਲ ਜੇਲ੍ਹ ਹੋਈ, ਉਹਨਾਂ ਨੂੰ 15-20 ਸਾਲ ਜੇਲ੍ਹ ਹੋਣੀ ਚਾਹੀਦੀ। ਹੁਣ ਇਹਨਾਂ ਦੀ ਇੱਛਾ ਇਹ ਸਾਡੇ ਖਿਲਾਫ ਖੜ੍ਹਾ ਨਾ ਹੋਣ ਦੀ ਜੁਰਤ ਕਰੇ, ਸਾਡੇ ਖਿਲਾਫ ਕੋਈ ਸਾਡੀਆਂ ਕਮੀਆਂ ਨੂੰ ਕੋਈ ਉਜਾਗਰ ਨਾ ਕਰੇ। ਇਹਨਾਂ ਦੀ ਨੀਤ ਇਹੋ ਹੀ ਆ। ਲੇਕਿਨ ਹੁਣ ਨੌਜਵਾਨੀ ਪੰਜਾਬ ਦੀ ਜਾਗ ਚੁੱਕੀ ਆ। ਲੋਕਾਂ ਨੂੰ ਪਤਾ ਹੈ ਕਿ ਕੌਣ ਪੰਥ ਦੀ ਜਾਂ ਸਿੱਖਾਂ ਦੇ ਹਿੱਤਾਂ ਦੀ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ ਤੇ ਕੌਣ ਉਹ ਤੋਂ ਫਾਇਦਾ ਉਠਾ ਕੇ ਪੰਜਾਬ ਨੂੰ ਦਿੱਲੀ ਕੋਲ ਗਿਰਵੀ ਰੱਖ ਕੇ ਆਪਣੇ ਬਿਜ਼ਨਸ ਵਧਾ ਰਿਹਾ, ਕੋਈ ਕਰ ਰਿਹਾ, ਉਹ ਸਾਰਾ ਲੋਕ ਜਾਣਦੇ।
ਸੁਖਬੀਰ ਬਾਦਲ ਵੱਲੋਂ ਵੀ ਉਸ ਤਰੀਕੇ ਦੇ ਬਿਆਨ ਦਿੱਤੇ ਗਏ ਸੀ। ਉਹ ਕਹਿੰਦੇ ਗੱਡੀ ਦੇ ਵਿੱਚ ਭੱਜ ਗਏ ਅੱਗੇ ਹੋ ਕੇ, ਕੋਈ ਬਜ਼ੁਰਗ ਉਠਾ ਲਿਆ ਉਹਨਾਂ ਨੇ। ਉਹ ਕਹਿੰਦੇ ਵੀ ਆਪਾਂ ਜਦੋਂ ਗ੍ਰਿਫਤਾਰੀਆਂ ਦਿੰਦੇ ਹੁੰਦੇ ਸੀ, ਅਸੀਂ ਵਿੱਚ ਭੱਜਦੇ ਹੁੰਦੇ ਸੀ ਜਾ ਕੇ। ਕਹਿੰਦੇ ਭਾਈ ਸਾਹਿਬ ਸੀ ਜਿਹੜੇ ਗੱਡੀ ਦੇ ਵਿੱਚ ਭੱਜ ਗਏ ਜਦੋਂ ਪੁਲਿਸ ਪਿੱਛੇ ਪਈ ਹੋਈ, ਕਹਿੰਦੇ 20 ਦਿਨਾਂ ਬਾਅਦ ਮਿਲੇ।
ਮੇਰੇ ਖਿਆਲ 'ਚ ਬੜੀ ਸ਼ਾਨ ਵਾਲੀ ਗੱਲ ਸੀ ਕਿ ਉਹ ਇਹ ਏਡੇ ਵੱਡੇ ਘੇਰੇ 'ਚੋਂ, ਏਡੇ ਵੱਡੇ ਹਾਲਾਤਾਂ 'ਚੋਂ ਪਾਰ ਹੋ ਗਏ। ਇਹਨਾਂ ਕੋਈ ਇੰਨੀ ਫੋਰਸ ਕੋ ਫੜੇ ਨਹੀਂ ਗਏ। ਤੇ ਨਹੀਂ ਤੇ ਮੇਰਾ ਖਿਆਲ ਹੈ ਕਿ ਇਹਨਾਂ ਦੀ ਸਾਰੇ ਦੀ ਮਿਲ ਕੇ ਰਣਨੀਤੀ ਤੇ ਉਹਨਾਂ ਨੂੰ ਖਤਮ ਕਰਨ ਦੀ ਸੀ। ਉਹ ਤੇ ਉਹਨਾਂ ਦੇ ਕੋਈ ਵਾਹਿਗੁਰੂ ਦੇ ਅਪਾਰ ਕਿਰਪਾ ਕਰਕੇ ਮੈਂ ਸੋਚਦਾ ਕਿ ਅੱਜ ਵੀ ਜਿੰਨਾ ਮਰਜ਼ੀ ਬਦਨਾਮ ਕਰਨ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਸੰਗਤਾਂ ਦਾ ਪਿਆਰ ਦੇਖ ਕੇ ਮੈਨੂੰ ਲੱਗਦਾ ਹੈ ਕਿ ਗੁਰੂ ਸਾਹਿਬ ਦੀ ਉਹ ਕਲਾ ਵਰਤ ਰਹੀ। ਸੰਤ ਖਾਲੜਾ ਦੀ ਕੁਰਬਾਨੀ ਤੇ ਕੋਈ ਛੋਟੀ ਨਹੀਂ ਸੀ, ਹੈਂ, ਉਹ ਏਡੀ ਵੱਡੀ ਕੁਰਬਾਨੀ ਸੀ। ਤੇ ਉਸ ਟਾਈਮ ਵੀ ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਕਿ ਅਸੀਂ ਕਿਹਦੇ ਖਿਲਾਫ ਬੰਦਾ ਖੜ੍ਹਾ ਕਰ ਰਹੇ ਹਾਂ। ਇਹ ਪੰਥ ਨੂੰ ਹਰਾਉਣ ਵਾਸਤੇ ਇਹ ਕੰਮ ਕਰ ਰਹੇ ਆ ਕਿ ਪੰਥ ਨੂੰ ਕੋਈ ਉੱਚੀ ਉਹਦੀ ਆਨ ਸ਼ਾਨ ਦੀ ਬਹਾਲੀ ਵਾਸਤੇ ਤੇ ਕੁਛ ਨਹੀਂ ਹੋ ਰਿਹਾ ਜੀ।
ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਚੋਣ ਅਖਾੜਾ ਭਖ ਚੁੱਕਿਆ ਹੈ, ਹਰ ਕੈਂਡੀਡੇਟ ਹੈ ਜਿਹੜਾ ਲੋਕਾਂ ਕੋਲ ਜਾ ਰਿਹਾ ਵੋਟ ਮੰਗਣ ਦੇ ਲਈ। ਤਾਂ ਉੱਥੇ ਹੀ ਖਡੂਰ ਸਾਹਿਬ ਤੋਂ ਭਾਈ ਅੰ*ਮ੍ਰਿ/ਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਜਿਹੜੇ ਨਾਮਜ਼ਦਗੀ ਪੱਤਰ ਹੈ ਜਿਹੜਾ ਉਹਨਾਂ ਨੇ ਭਰ ਦਿੱਤੇ ਨੇ। ਤਾਂ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ। ਉਹਨਾਂ ਦੇ ਪਿਤਾ ਜੀ ਸਾਡੇ ਨਾਲ ਨੇ, ਸਰਦਾਰ ਤਰਸੇਮ ਸਿੰਘ ਜੀ, ਗੱਲਬਾਤ ਕਰਦੇ ਹਾਂ। ਤਾਂ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਜੀ, ਲੋਕਾਂ ਦੇ ਵਿੱਚ ਜਾਂਦੇ ਹੋ ਤੁਸੀਂ, ਕੀ ਕਹਿੰਦੇ ਨੇ ਲੋਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜ਼ਿਆਦਾ ਲੋਕਾਂ ਦੇ ਸੁਝਾਅ ਨਾਲ ਹੀ ਉਹਨਾਂ ਨੇ ਚੋਣ ਅਖਾੜੇ 'ਚ ਆਏ।
ਤੇ ਲੋਕ ਮਤਲਬ ਖੁਦ ਹੀ ਇਲੈਕਸ਼ਨ ਲੜ ਰਹੇ ਆ। ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਵਾ ਤੇ ਇਸ ਕਰਕੇ ਲੋਕਾਂ ਤੋਂ ਸਾਨੂੰ ਸਾਡੀ ਉਮੀਦ ਤੋਂ ਜ਼ਿਆਦਾ ਅਥਾਹ ਪਿਆਰ ਦੇ ਰਹੇ ਲੋਕ।
ਤਾਂ ਜਿਵੇਂ ਆਏ ਸੀਗੇ ਉਸ ਤਰੀਕੇ ਦੇ ਨਾਲ, ਜਿਵੇਂ ਲੋਕ ਚੱਲੇ ਸੀ ਨਾਲ, ਤਾਂ ਹੁਣ ਚੱਲ ਰਹੇ ਨੇ ਆਪ ਮੁਹਾਰੇ ਲੋਕ ਜਾਂ ਨੌਜਵਾਨ ਹੋ ਗਏ, ਪਿੰਡਾਂ ਦੇ ਲੋਕ ਹੋ ਗਏ?
ਹਾਂਜੀ, ਜਿੱਦਾਂ ਆਪ ਮੁਹਾਰੇ ਜਿੱਦਾਂ ਵਹੀਰਾਂ 'ਚ ਲੋਕ ਆਉਂਦੇ ਸੀ, ਹੁਣ ਵੀ ਪਿੰਡਾਂ 'ਚ ਲੋਕ ਆਪਣੇ ਆਪ ਸਾਡੇ ਜਾਣ ਤੋਂ ਪਹਿਲਾਂ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਤੇ ਲੋਕ ਘੰਟਿਆਂ ਬੱਧੀ ਖੜੋਤੇ ਰਹਿੰਦੇ ਸਾਡੀ ਇੰਤਜ਼ਾਰ 'ਚ, ਤੇ ਇਸ ਕਰਕੇ ਸਾਨੂੰ ਲੱਗਦਾ ਕਿ ਲੋਕ ਅਜੇ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ।
ਤੇ ਕੀ ਮੁੱਦਾ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ, ਕੀ ਗੱਲਬਾਤ ਕਰ ਰਹੇ ਹੋ ਲੋਕਾਂ ਦੇ ਨਾਲ ਜਾ ਕੇ?
ਲੋਕਾਂ ਨਾਲ, ਲੋਕਾਂ ਕੋ ਮੁੱਦਾ ਤੇ ਇਹੀ ਲੈ ਕੇ ਜਾ ਰਹੇ ਕਿ ਜੋ ਉਹ ਲੜਾਈ ਲੜ ਰਹੇ ਸੀ ਨਸ਼ਿਆਂ ਦੀ, ਨਸ਼ਿਆਂ ਦੇ ਖਿਲਾਫ ਉਹਨਾਂ ਦੀ ਜੰਗ ਸੀ ਵੱਡੀ, ਪੰਜਾਬੀ ਆਪਣੀ ਸਿੱਖ ਜੋ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਜਿਹੜੀ ਮੁਹਿੰਮ 'ਚ ਉਹ ਹਿੱਸਾ ਪਾ ਰਹੇ ਸੀ, ਤੇ ਉਹ ਤੋਂ ਲੋਕ ਅੱਜ ਵੀ ਬਹੁਤ ਵੱਡੇ ਪੀੜਤ ਆ। ਤੇ ਇਸ ਕਰਕੇ ਲੋਕਾਂ ਨੂੰ ਇੱਕ ਉਮੀਦ ਆ ਕਿ ਜੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਸਕਦਾ ਤੇ ਫਿਰ ਮੇਰੇ ਖਿਆਲ ਹੈ ਕਿ ਉਹਨਾਂ ਤੋਂ ਕਾਫੀ ਉਮੀਦ ਹੈ। ਇਸ ਕਰਕੇ ਲੋਕ ਆਪ ਮੁਹਾਰੇ। ਬਾਕੀ ਜਿਹੜੇ ਮੁੱਦੇ ਆ ਸਾਡੇ ਜਾਂ ਉਹਨਾਂ ਦੇ ਸੀਗੇ ਪਹਿਲਾਂ, ਉਹਨਾਂ ਦਾ ਇੱਕ ਬੇਅਦਬੀ ਦੇ ਉੱਪਰ ਉਹਨਾਂ ਦਾ ਬੜਾ ਰੋਸ ਆ ਸਰਕਾਰਾਂ ਦੇ ਉੱਪਰ ਵੀ ਉਹ ਸਹੀ ਨਹੀਂ ਕਰ ਰਹੀਆਂ, ਦਿਨ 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 ਵੱਧ ਰਹੀ ਆ, ਨਾ ਉਹਦੇ ਉੱਤੇ ਕੋਈ ਇਨਸਾਫ ਹੋ ਰਿਹਾ। ਇੱਕ ਉਹ ਆ, ਇੱਕ ਸਾਡੇ Bandi Singh ਜਿਹੜੇ 30 30 35 35 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ, ਉਹਨਾਂ ਨਾਲ ਸਾਡੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਕਿਸੇ ਨੇ ਵੀ ਇਨਸਾਫ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਉਹਨਾਂ ਦੇ ਨਾਂ 'ਤੇ ਰਾਜਨੀਤੀ ਤੇ ਕੀਤੀ ਗਈ, ਤੇ ਪਰ ਹੁਣ ਤੱਕ ਮੇਰਾ ਖਿਆਲ ਹੈ ਕਿ ਦਿਲ ਤੋਂ ਤੇ ਕੋਈ ਨਹੀਂ ਚਾਹ ਰਿਹਾ ਕਿ ਉਹ ਬਾਹਰ ਆਉਣ, ਤੇ ਪਰ ਜੇ ਮੇਰਾ ਖਿਆਲ ਹੈ ਕਿ ਗੁਰੂ ਮਹਾਰਾਜ ਉਹਨਾਂ ਨੂੰ ਮੌਕਾ ਦਿੰਦੇ ਤੇ ਇਹਦੇ ਵਾਸਤੇ ਉਹ ਜੇ ਪਾਰਲੀਮੈਂਟ 'ਚ ਆਵਾਜ਼ ਉਠਾ ਕੇ ਉਹਨਾਂ ਨੂੰ ਰਿਹਾ ਕੀਤਾ ਜਾ ਸਕਦਾ ਤਾਂ ਵੀ ਠੀਕ ਆ, ਨਹੀਂ ਤੇ ਉਹਨਾਂ ਦੇ ਵਾਸਤੇ ਕੋਈ ਵੱਡੀ ਲੋਕ ਲਹਿਰ ਲਾਮਬੰਦੀ ਕਰਕੇ ਉਹਨਾਂ ਨੂੰ ਬਾਹਰ ਕਢਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਤਾਂ ਤੁਸੀਂ ਕਿਹਾ ਵੀ ਬੰਦੀ ਸਿੰਘਾਂ ਦੀ ਗੱਲ ਤੁਸੀਂ ਕਰੋਗੇ, ਭਾਈ ਅਮ੍ਰਿਤਪਾਲ ਸਿੰਘ ਕਰਦੇ ਰਹੇ ਨੇ, ਤਾਂ ਵਿਰਸਾ ਸਿੰਘ ਵਲਟੋਹਾ ਦੀ ਮੈਂ ਇੰਟਰਵਿਊ ਕਰਕੇ ਆਇਆ, ਉਹ ਕਹਿੰਦੇ 1 ਸਾਲ ਹੋਇਆ ਸੀ ਹਜੇ, 1 ਸਾਲ ਦੇ ਵਿੱਚ ਉਹ ਹੋ ਗਿਆ, ਕਹਿੰਦੇ ਮੈਂ ਤਾਂ 10 ਸਾਲ ਸਜ਼ਾ ਜਿਹੜੀ ਕੱਟੀ ਸੀ, Bandi Singh ਕਹਿੰਦੇ 35 35 ਸਾਲਾਂ ਤੋਂ ਬੈਠੇ ਨੇ। ਵਿਰਸਾ ਸਿੰਘ ਵਲਟੋਹਾ ਦੇ ਬਿਆਨਾਂ ਨੂੰ ਕਿਵੇਂ ਲੈਂਦੇ ਹੋ, ਜਿਸ ਤਰੀਕੇ ਨਾਲ ਵਿਰਸਾ ਸਿੰਘ ਵਲਟੋਹਾ ਤੁਹਾਡੇ ਨਾਲ ਹੋ ਗਏ ਹੁਣ?
ਨਹੀਂ, ਵਲਟੋਹਾ ਨੂੰ ਸਾਰੇ ਲੋਕ ਜਾਣਦੇ ਜੀ, ਇਹਨਾਂ ਨੇ ਇੰਨੇ ਸਾਲ ਸਰਕਾਰਾਂ 'ਚ ਰਹੇ। ਚਲੋ ਅੰ*ਮ੍ਰਿ/ਤਪਾਲ ਦੀ 1 ਸਾਲ ਦੀ ਉਹ ਜੇਲ੍ਹ ਹੈ, ਚਲੋ ਬਾਕੀ ਜਿਹੜੇ 30 30 35 35 ਸਾਲਾਂ ਦੇ ਬੈਠੇ, ਉਹਨਾਂ ਵਾਸਤੇ ਤੁਸੀਂ ਕੀ ਕੀਤਾ ਅੱਜ ਤੱਕ? ਤੁਸੀਂ ਉਹਨਾਂ ਨੂੰ ਉਦੋਂ ਜੇ ਇਲੈਕਸ਼ਨ ਲੜ ਕੇ ਆ ਸਕਦੇ ਸੀ ਜਾਂ ਕਿੱਦਾਂ ਵੀ ਆ ਸਕਦੇ, ਉਦੋਂ ਤੁਸੀਂ ਕਢਾਉਣ ਵਾਸਤੇ ਤੁਹਾਡਾ ਕੀ ਰੋਲ ਰਿਹਾ? ਤੁਹਾਡਾ ਤੇ ਅੰਦਰ ਕਰਨ 'ਚ ਹੀ ਰੋਲ ਰਿਹਾ। ਤੁਸੀਂ ਉਹਨਾਂ ਦੇ ਜਿਹੜੀਆਂ ਸਰਕਾਰਾਂ ਨੇ ਕੀਤੇ ਜਾਂ ਜਿਨ੍ਹਾਂ ਨੇ ਉਹਨਾਂ ਨਾਲ ਹੀ ਸਹਿਯੋਗ ਰਿਹਾ। ਤੁਸੀਂ ਇਹੋ ਜਿਹੇ ਬੰਦਿਆਂ ਨੂੰ ਜੋ ਸਿੱਖ ਕਾਤਲ ਸੀ ਸਿੱਖਾਂ ਦੇ, DGP Saini ਵਰਗੇ, ਉਹਨਾਂ ਨੂੰ ਤੁਸੀਂ ਉਹ DGP ਲਾਉਂਦੇ ਰਹੇ। ਹੋਰ ਕੁਛ ਕੀਤਾ ਮੇਰੇ ਖਿਆਲ ਬੰਦੀ ਸਿੰਘਾਂ ਵਾਸਤੇ, ਜਾਂ ਜੇ ਸਿੱਖ ਨੌਜਵਾਨੀ ਦੇ ਕਾਤਲਾਂ ਦੇ ਤੁਸੀਂ ਹਮਾਇਤ ਕੀਤੀ ਉਹਨਾਂ ਨੂੰ ਬਚਾਉਣ ਦੀ? ਇਹੋ ਜਿਹੇ ਹੁਣ ਲੋਕਾਂ ਨੂੰ ਬੇਵਕੂਫ ਨਾ ਬਣਾਇਆ ਜਾਵੇ। ਲੋਕ ਐਡੇ ਹੁਣ ਉੱਦਾਂ ਦੇ ਬੁੱਧੂ ਨਹੀਂ ਰਹੇ, ਲੋਕਾਂ ਨੂੰ ਪਤਾ ਕਿ ਤੁਸੀਂ ਕੌਮ ਨੂੰ ਕਿੰਨਾ ਕੁ ਪਿਆਰ ਕੀਤਾ ਤੇ ਕਿੰਨਾ ਕੁ ਖੁਆਰ ਕੀਤਾ।
ਜਿਸ ਤਰੀਕੇ ਨਾਲ ਤੁਸੀਂ ਧਰਨਾ ਲਾਇਆ ਹੋਇਆ ਸੀਗਾ ਅੰਮ੍ਰਿਤਸਰ ਦੇ ਵਿੱਚ, ਧਰਨੇ ਦੇ ਵਿੱਚ ਆਉਂਦੇ ਸੀਗੇ ਤਾਂ ਸਾਰੇ ਅਕਾਲੀ ਲੀਡਰ ਵੀ ਤੁਹਾਡੇ ਕੋਲ ਆਉਂਦੇ ਹੋਣਗੇ ਜਾਂ ਐਸਜੀਪੀਸੀ ਵੀ ਤੁਹਾਡੇ ਕੋਲ ਆਉਂਦੇ ਸੀ, ਉਸ ਵੇਲੇ ਕੀ ਗੱਲਾਂ ਕਰਦੇ ਹੁੰਦੇ ਸੀ ਤੁਹਾਡੇ ਨਾਲ? ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਸੀਗਾ ਵੀ Virsa Singh Valtoha ਨੇ ਕਿਹਾ ਸੀ ਵੀ ਪਹਿਲਾਂ ਕਹਿੰਦੇ ਸੀ ਵੀ ਤੁਸੀਂ ਸਾਥ ਦਿਓਗੇ, ਕਹਿੰਦੇ ਉਸ ਤੋਂ ਬਾਅਦ ਨਾਮਜ਼ਦਗੀ ਪੱਤਰ ਇਹਨਾਂ ਨੇ ਵੀ ਭਰਤੇ, ਚੋਣਾਂ ਦੇ ਵਿੱਚ ਉਤਰ ਗਏ।
ਇਹ ਜੀ ਜਿਸ ਟਾਈਮ 'ਤੇ ਧਰਨੇ 'ਚ ਆਉਂਦੇ ਸੀ, ਉਸ ਟਾਈਮ 'ਤੇ ਕਹਿੰਦੇ ਸੀ ਕਿ ਅੰ*ਮ੍ਰਿ/ਤ*ਪਾਲ ਨਾਲ ਜਾਂ ਉਹਦੇ ਸਾਥੀਆਂ ਨਾਲ ਵੱਡੀ ਬੇਇਨਸਾਫੀ ਹੋਈ, ਕਿ ਉਹ ਗੌਰਮੈਂਟ ਨੇ ਗਲਤ NSA ਲਾਈ ਹੈ ਅਤੇ ਇਹਨਾਂ ਨੂੰ ਉਹਨਾਂ ਨੂੰ ਛੱਡਣਾ ਚਾਹੀਦਾ, ਉਹਨਾਂ ਨੂੰ ਜੋ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਹੁਣ ਉਹ ਇਲੈਕਸ਼ਨ 'ਚ ਆ ਗਏ ਆ ਅਤੇ ਹੁਣ ਅੰ*ਮ੍ਰਿ/ਤ*ਪਾਲ ਨਾਲ ਕੋਈ ਬੇਇਨਸਾਫੀ ਨਹੀਂ ਹੋਈ। ਅੰ*ਮ੍ਰਿ/ਤ*ਪਾਲ ਨੂੰ ਵੀ ਇੱਕ ਸਾਲ ਜੇਲ੍ਹ ਹੋਈ, ਉਹਨੂੰ 15-20 ਸਾਲ ਜੇਲ੍ਹ ਹੋਣੀ ਚਾਹੀਦੀ। ਹੁਣ ਇਹਨਾਂ ਦੀ ਇੱਛਾ ਇਹ ਆ ਕਿ ਜਿੱਦਾਂ ਦੂਜੇ Bandi Singh ਰਹੇ, ਕੋਈ ਸਾਡੇ ਖਿਲਾਫ ਖੜ੍ਹਾ ਨਾ ਹੋਣ ਦੀ ਜੁਰਤ ਕਰੇ, ਸਾਡੇ ਖਿਲਾਫ ਕੋਈ ਸਾਡੀਆਂ ਕਮੀਆਂ ਨੂੰ ਕੋਈ ਉਜਾਗਰ ਨਾ ਕਰੇ। ਇਹਨਾਂ ਦੀ ਨੀਤ ਇਹੋ ਹੀ ਆ। ਲੇਕਿਨ ਹੁਣ ਨੌਜਵਾਨੀ ਪੰਜਾਬ ਦੀ ਜਾਗ ਚੁੱਕੀ ਆ, ਹੁਣ ਇੱਦਾਂ ਦੇ ਭੰਬਲ ਭੂਸਿਆਂ 'ਚ ਨਹੀਂ ਰੱਖਿਆ ਜਾ ਸਕਦਾ। ਲੋਕ ਬਹੁਤ ਸੁਚੇਤ ਆ, ਲੋਕਾਂ ਨੂੰ ਪਤਾ ਹੈ ਕਿ ਕੌਣ ਪੰਥ ਦੀ ਜਾਂ ਸਿੱਖਾਂ ਦੇ ਹਿੱਤਾਂ ਦੀ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ ਅਤੇ ਕੌਣ ਉਹ ਤੋਂ ਫਾਇਦਾ ਉਠਾ ਕੇ ਪੰਜਾਬ ਨੂੰ ਦਿੱਲੀ ਕੋਲ ਗਿਰਵੀ ਰੱਖ ਕੇ ਆਪਣੇ ਬਿਜ਼ਨਸ ਵਧਾ ਰਿਹਾ, ਕੋਈ ਕਰ ਰਿਹਾ, ਉਹ ਸਾਰਾ ਲੋਕ ਜਾਣਦੇ ਆ ਜੀ।
ਜਿਵੇਂ ਜਥੇਦਾਰ ਸਾਹਿਬ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਸਜੀਪੀਸੀ ਪ੍ਰਧਾਨ ਸੀਗੇ, ਉਹ ਵੀ ਤੁਹਾਡੇ ਕੋਲ ਆਉਂਦੇ ਰਹੇ ਨੇ, ਉਹਨਾਂ ਨੇ ਵੀ ਗੱਲਾਂ ਬਾਤਾਂ ਕੀਤੀਆਂ ਸੀ, ਤਾਂ ਹੁਣ ਕਦੇ ਗੱਲ ਹੋਈ ਉਹਨਾਂ ਨਾਲ ਐਸਜੀਪੀਸੀ ਪ੍ਰਧਾਨ ਹੁਣ ਧਾਮੀ ਸਾਹਿਬ ਜਾਂ ਜਥੇਦਾਰ ਰਘਬੀਰ ਸਿੰਘ?
ਨਹੀਂ ਜੀ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਕਿ ਉਹਨਾਂ ਨਾਲ ਅਸੀਂ ਉਹ ਮੋਰਚੇ ਦੇ ਟਾਈਮ ਤੋਂ ਉਹਨਾਂ ਨੇ ਨਾ ਤਾਂ ਸਾਡੇ ਖਿਲਾਫ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਕੀਤੀ ਅਤੇ ਜਦੋਂ ਜਿੰਨਾ ਕੋ ਅਸੀਂ ਸਹਿਯੋਗ ਭਾਲਦੇ ਸੀ ਉਹਨਾਂ 'ਤੇ ਨਹੀਂ ਮਿਲਿਆ, ਪਰ ਫਿਰ ਵੀ ਠੀਕ ਹੈ ਕਿ ਉਹਨਾਂ ਨੇ ਠੀਕ ਰੋਲ ਨਿਭਾਇਆ। ਅਤੇ ਅਸੀਂ ਅਕਾਲ ਤਖਤ ਸਾਡੀ ਸਰਮੌਰ ਜਥੇਬੰਦੀ ਸੰਸਥਾ ਵਾ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਉਹਦੇ ਅਗਾੜੀ ਸਾਡਾ ਨਮਨ ਹੀ ਰਹੂਗਾ। ਅਤੇ ਜੋ ਵੀ ਸਾਨੂੰ ਅੱਗੇ ਤੋਂ ਵੀ ਕੋਈ ਉਹ, ਅਸੀਂ ਤਾਂ ਸਾਰੇ ਸਿੱਖਾਂ ਨੂੰ ਕਹਿੰਦੇ ਕਿ ਸਾਨੂੰ ਅਕਾਲ ਤਖਤ ਦਾ ਹੁਕਮ ਮੰਨਣਾ ਚਾਹੀਦਾ, ਪਰ ਉੱਥੇ ਮੈਨੂੰ ਲੱਗਦਾ ਕਿ ਕੁਛ ਇਹਨਾਂ ਨੂੰ ਵੀ ਇੰਟਰਫੇਰੇਸ਼ਨ ਘਟਾਉਣੀ ਚਾਹੀਦੀ ਉਹਦੇ ਵਿੱਚ। ਉਹਨਾਂ ਸੰਸਥਾਵਾਂ ਦਾ ਵੀ ਵਕਾਰ ਇਹਨਾਂ ਨੇ ਆਪਣੇ ਮਤਲਬ ਲਈ ਥੱਲੇ ਸੁੱਟਿਆ। ਇਸ ਕਰਕੇ ਅਸੀਂ ਕਹਿੰਦੇ ਉਹਨਾਂ ਦੀ ਆਨ ਸ਼ਾਨ ਬਾਹਰ ਰਹਿਣੀ ਚਾਹੀਦੀ।
ਤਾਂ ਵਲਟੋਹਾ ਸਾਹਿਬ ਦੀ ਰੈਲੀ ਦੇ ਵਿੱਚ ਸੁਖਬੀਰ ਬਾਦਲ ਵੀ ਆਏ ਸੀ, ਉਹ ਵੀ ਉਸ ਤਰੀਕੇ ਨਾਲ ਸਿੱਧੇ ਹੁੰਦੇ ਨਜ਼ਰ ਆਏ ਨੇ ਜਿਵੇਂ ਵਲਟੋਹਾ ਹੁਣੀ ਬਿਆਨ ਦਿੰਦੇ ਸੀ, ਤਾਂ ਸੁਖਬੀਰ ਬਾਦਲ ਵੱਲੋਂ ਵੀ ਉਸ ਤਰੀਕੇ ਦੇ ਬਿਆਨ ਦਿੱਤੇ ਗਏ ਸੀ। ਉਹ ਕਹਿੰਦੇ ਗੱਡੀ ਦੇ ਵਿੱਚ ਭੱਜ ਗਏ ਅੱਗੇ ਹੋ ਕੇ, ਕੋਈ ਬਜ਼ੁਰਗ ਉਠਾ ਲਿਆ ਉਹਨਾਂ ਨੇ। ਉਹ ਕਹਿੰਦੇ ਵੀ ਆਪਾਂ ਜਦੋਂ ਗ੍ਰਿਫਤਾਰੀਆਂ ਦਿੰਦੇ ਹੁੰਦੇ ਸੀ ਅਸੀਂ ਵਿੱਚ ਭੱਜਦੇ ਹੁੰਦੇ ਸੀ ਜਾ ਕੇ, ਕਹਿੰਦੇ ਭਾਈ ਸਾਹਿਬ ਸੀ ਜਿਹੜੇ ਗੱਡੀ ਦੇ ਵਿੱਚ ਭੱਜ ਗਏ ਜਦੋਂ ਪੁਲਿਸ ਪਿੱਛੇ ਪਈ ਹੋਈ, ਕਹਿੰਦੇ 20 ਦਿਨਾਂ ਬਾਅਦ ਮਿਲੇ।
ਨਹੀਂ, ਇਹ ਵੀ ਤੁਸੀਂ ਦੇਖੋ ਕਿ ਐਡੇ ਵੱਡੇ ਘੇਰੇ 'ਚ 80,000 ਫੌਜ ਹੋਵੇ ਅਤੇ ਜੇ ਇੱਕ ਬੰਦਾ ਨਿਕਲ ਜਾਣਾ ਤਾਂ ਕਿੱਡੀ ਬਹਾਦਰੀ ਦੀ ਗੱਲ ਹੈ। ਐਡੇ ਮੇਰੇ ਖਿਆਲ ਇਹ ਐਡਾ ਸੌਖਾ ਕੰਮ ਨਹੀਂ ਸੀਗਾ। ਚਲੋ ਇਹ ਤਾਂ ਚਲੋ ਸਮਾਂ ਆਊਗਾ, ਉਹ ਆਉਣਗੇ, ਉਹਨਾਂ ਨੂੰ ਇਹ ਪੁੱਛ ਲੈਣ ਸਵਾਲ ਜਵਾਬ। ਮੇਰੇ ਖਿਆਲ ਬੜੀ ਸ਼ਾਨ ਵਾਲੀ ਗੱਲ ਸੀ ਕਿ ਉਹ ਇਹ ਐਡੇ ਵੱਡੇ ਘੇਰੇ 'ਚੋਂ, ਇਹ ਐਡੇ ਵੱਡੇ ਹਾਲਾਤਾਂ 'ਚੋਂ ਬਾਹਰ ਹੋ ਗਏ, ਇਹਨਾਂ ਕੋਈ ਇੰਨੀ ਫੋਰਸ ਕੋ ਫੜੇ ਨਹੀਂ ਗਏ। ਅਤੇ
ਤਾਂ ਉਹਨਾਂ ਨੇ ਆਪ ਹੀ ਕਿਹਾ ਸੀਗਾ, ਕਹਿੰਦੇ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨਾ ਘੇਰਾ ਤੋੜ ਕੇ ਅਸੀਂ ਲੰਘੇ ਹਾਂ ਜਿਹੜਾ।
ਹਾਂਜੀ, ਇਹ ਤਾਂ ਅਸੀਂ ਕਹਿੰਦੇ ਕਿ ਗੁਰੂ ਸਾਹਿਬ ਦੀ ਉਹਦੇ 'ਤੇ ਬੜੀ ਬਖਸ਼ਿਸ਼ ਸੀ, ਨਹੀਂ ਤਾਂ ਮੇਰਾ ਖਿਆਲ ਹੈ ਕਿ ਇਹਨਾਂ ਦੀ ਸਾਰੇ ਦੀ ਮਿਲ ਕੇ ਰਣਨੀਤੀ ਤੇ ਉਹਨਾਂ ਨੂੰ ਖਤਮ ਕਰਨ ਦੀ ਸੀ। ਉਹ ਤੇ ਉਹਨਾਂ ਦੇ ਕੋਈ ਵਾਹਿਗੁਰੂ ਦੇ ਅਪਾਰ ਕਿਰਪਾ ਕਰਕੇ ਮੈਂ ਸੋਚਦਾ ਕਿ ਅੱਜ ਵੀ ਜਿੰਨਾ ਮਰਜ਼ੀ ਬਦਨਾਮ ਕਰਨ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਸੰਗਤਾਂ ਦਾ ਪਿਆਰ ਦੇਖ ਕੇ ਮੈਨੂੰ ਲੱਗਦਾ ਹੈ ਕਿ ਗੁਰੂ ਸਾਹਿਬ ਦੀ ਉਹ ਕਲਾ ਵਰਤ ਰਹੀ ਹੈ ਜੀ।
ਤਾਂ ਬੀਬੀ ਖਾਲੜਾ ਵੀ ਤੁਹਾਡੇ ਨਾਲ ਆ ਗਏ ਨੇ ਹੁਣ ਮੈਦਾਨ ਦੇ ਵਿੱਚ। ਬੀਬੀ ਖਾਲੜਾ ਨਾਲ ਕੀ ਗੱਲਾਂ ਬਾਤਾਂ ਹੁੰਦੀਆਂ ਨੇ ਉਹ, ਕਿਉਂਕਿ ਪੁਰਾਣੇ ਸੰਘਰਸ਼ ਦੇ ਵਿੱਚੋਂ ਪਰਿਵਾਰ ਨਿਕਲਿਆ ਉਹ ਵੀ?
ਨਹੀਂ, ਮੈਂ ਤੇ ਇੱਕ ਹੀ ਚੀਜ਼ ਪੁੱਛਣੀ ਚਾਹੁੰਦਾ। ਚਲੋ ਠੀਕ ਹੈ ਕਿ ਅੰਮ੍ਰਿਤਪਾਲ ਦੀ ਕੁਰਬਾਨੀ ਛੋਟੀ ਹੋ ਸਕਦੀ ਆ, ਨਹੀਂ ਹੈ ਕਿ ਉਹਨੇ ਕੁਰਬਾਨੀ ਕੀਤੀ ਨਹੀਂ ਕੀਤੀ, ਉਹ ਛੱਡੋ। ਬੀਬੀ ਜਸਵੰਤ ਖਾਲੜਾ ਦੀ ਕੁਰਬਾਨੀ ਤੇ ਕੋਈ ਛੋਟੀ ਨਹੀਂ ਸੀ, ਹੈਂ, ਉਹ ਏਡੀ ਵੱਡੀ ਕੁਰਬਾਨੀ ਸੀ। ਤੇ ਉਸ ਟਾਈਮ ਵੀ ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਕਿ ਅਸੀਂ ਕਿਹਦੇ ਖਿਲਾਫ ਬੰਦਾ ਖੜਾ ਕਰ ਰਹੇ ਹਾਂ, ਹੈਂ। ਇਹ ਪੰਥ ਨੂੰ ਹਰਾਉਣ ਵਾਸਤੇ ਇਹ ਕੰਮ ਕਰ ਰਹੇ ਆ ਕਿ ਪੰਥ ਨੂੰ ਕੋਈ ਉੱਚੀ ਉਹਦੀ ਆਨ ਸ਼ਾਨ ਦੀ ਬਹਾਲੀ ਵਾਸਤੇ ਤੇ ਕੁਝ ਨਹੀਂ ਹੋ ਰਿਹਾ ਜੀ।
ਪਰ ਵਲਟੋਹਾ ਤਾਂ ਕਹਿੰਦੇ ਅਸੀਂ ਨਾਲ ਖੜ੍ਹੇ ਹਾਂ ਉਹਨਾਂ ਦੇ। ਵਲਟੋਹਾ ਨੂੰ ਮੈਂ ਇੰਟਰਵਿਊ ਕਰਕੇ ਆਇਆ, ਉਹ ਕਹਿੰਦੇ ਬੀਬੀ ਖਾਲੜਾ ਨੂੰ 2 ਲੱਖ ਵੋਟ ਪਈ ਸੀ, ਕਹਿੰਦੇ 5 ਸਾਲਾਂ ਦੇ ਵਿੱਚ 5 ਮਿੰਟ ਲੋਕਾਂ ਦੇ ਵਿੱਚ ਨਹੀਂ ਆਏ।
ਹਾਂਜੀ, 2 ਲੱਖ ਪਈ, 2 ਲੱਖ ਵੀ ਤੁਹਾਡੇ ਇੰਨੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ 2 ਲੱਖ ਬੰਦੇ ਨੇ ਉਹਨਾਂ ਨੂੰ ਵੋਟ ਪਾਈ ਹੈ ਤੇ ਮੇਰੇ ਖਿਆਲ ਬਹੁਤ ਵੱਡੀ ਲੀਡ ਹੈ। ਤੇ ਤੁਹਾਡੇ ਕੋਲ ਐਡਾ ਵੱਡਾ ਤੰਤਰ ਆ ਤੇ ਤੁਸੀਂ ਜੇ ਥੋੜ੍ਹੀ ਵੱਧ ਵੀ ਲੈ ਗਏ ਹੋ, ਤੁਹਾਡੇ ਕੋਲ ਇੰਨੀਆਂ ਸੰਸਥਾਵਾਂ, ਤੁਸੀਂ ਜਿਹੜੀਆਂ ਸਿੱਖਾਂ ਦੀਆਂ ਸਰਮੌਰ ਸੰਸਥਾਵਾਂ ਵਰਤ ਕੇ ਇਹੋ ਜਿਹੀਆਂ ਚੀਜ਼ਾਂ ਤੁਸੀਂ ਕਰਦੇ ਜੋ, ਤੇ ਮੇਰਾ ਖਿਆਲ ਹੈ ਕਿ ਫਿਰ ਉਹ ਬੀਬੀ ਖਾਲੜਾ ਦੀ ਬਹੁਤ ਵੱਡੀ ਜਿੱਤ ਹੈ।
ਰਾਜਦੇਵ ਖਾਲਸਾ ਜਿਹੜੇ ਵਕੀਲ ਨੇ, ਉਹਨਾਂ ਤੇ ਵੀ ਸਵਾਲ ਚੁੱਕੇ ਨੇ ਉਹਨਾਂ ਨੇ, ਕਹਿੰਦੇ RSS ਦਾ ਬੰਦਾ ਉਹ, ਸੁਖਬੀਰ ਬਾਦਲ ਸਿੱਧੇ ਤੌਰ ਤੇ ਕਿਹਾ ਉਹਨਾਂ ਨੇ।
ਇਹ ਜੀ ਉਹ ਰਾਜਦੇਵ ਖਾਲਸਾ ਨੇ ਜਵਾਬ ਦਿੱਤਾ ਸੀਗਾ। ਇਹ ਰਾਜਦੇਵ ਖਾਲਸਾ ਹੀ ਜਵਾਬ ਦੇ ਸਕਦੇ ਕਿ ਉਹ ਕਿਹਦੇ ਕਿਹਦੇ ਬੰਦੇ ਆ। ਸਾਡੇ ਉਹ ਵਕੀਲ ਸੀਗੇ ਤੇ ਇਸ ਕਰਕੇ ਉਹ ਇਹ ਤੋਂ ਇੱਥੋਂ ਜ਼ਿਆਦਾ ਸਾਨੂੰ ਨਹੀਂ ਪਤਾ ਕਿ ਉਹ ਕਿਹਦੇ ਬੰਦੇ ਆ। ਉਹ ਰਾਜਦੇਵ ਖਾਲਸਾ ਨੂੰ ਪੁੱਛ ਲੈਣ ਤੇ ਉਹ ਇਹਦਾ ਜਵਾਬ ਦੇ ਦੇਣ। ਵਾਹਿਗੁਰੂ।
ਤਾਂ ਆਖਰੀ ਸਵਾਲ ਆ ਮੇਰਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਗੱਲਬਾਤ ਹੋਈ, ਰੀਸੈਂਟ ਗੱਲਬਾਤ ਹੋਈ, ਕੀ ਗੱਲਬਾਤ ਹੋਈ ਉਹਨਾਂ ਨਾਲ?
ਨਹੀਂ, ਰੀਸੈਂਟ ਨਹੀਂ ਕੋਈ ਗੱਲਬਾਤ ਹੋਈ। ਉਹ ਦਿਨ ਪੇਪਰ ਭਰਨ ਗਏ ਉਹਨਾਂ ਚਾਚਾ ਜੀ ਤੇ ਉਹਨਾਂ ਨੇ ਭਰ ਕੇ ਦੇ ਦਿੱਤੇ। ਚੜ੍ਹਦੀ ਕਲਾ 'ਚ ਉਹ ਕਹਿੰਦੇ ਕਿ ਠੀਕ ਹੈ, ਸੰਗਤਾਂ ਦੇ ਜੋ ਜੋ ਵੀ ਫੈਸਲਾ, ਸਾਨੂੰ ਸੰਗਤ ਦੇ ਉੱਪਰ ਸਾਨੂੰ ਪੂਰਨ ਵਿਸ਼ਵਾਸ ਹੈ, ਜੋ ਸੰਗਤ ਫੈਸਲਾ ਕਰੂਗੀ, ਕਿਹਨੂੰ ਪੰਥਕ ਮੰਨਦੀ, ਕਿਹਨੂੰ ਸਿੱਖ ਹਿਤੈਸ਼ੀ ਮੰਨਦੀ, ਕਿਹਨੂੰ ਸਿੱਖ ਵਿਰੋਧੀ ਮੰਨਦੀ, ਉਹ ਲੋਕ ਫੈਸਲਾ ਕਰ ਦੇਣਗੇ। ਇਸ ਕਰਕੇ ਪਹਿਲਾਂ ਕਹਿਣ ਦੀ ਕੋਈ ਲੋੜ ਨਹੀਂ।
ਤਾਂ ਜਿਵੇਂ ਬਿਮਾਰ ਚੱਲਦੇ ਸੀਗੇ, ਸਹੀ ਨੇ ਸਾਰੇ ਉੱਥੇ ਸੈੱਟ ਨੇ?
ਨਹੀਂ, ਠੀਕ ਹੈ, ਜੋ ਉੱਥੇ ਜੋ ਸੌ ਸੌ ਤੰਗੀਆਂ ਪੇਸ਼ੀਆਂ ਆਉਂਦੀਆਂ, ਠੀਕ ਹੈ, ਕੋਈ ਵੈਸੇ ਉਹ ਮਾਨਸਿਕ ਤੌਰ 'ਤੇ ਪੂਰੀ ਚੜ੍ਹਦੀ ਕਲਾ 'ਚ ਰਹੇ ਤੇ ਚੜ੍ਹਦੀ ਕਲਾ 'ਚ ਰਹਿਣਗੇ। ਠੀਕ ਹੈ।
ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਜਿਹਨੇ ਬੇਬਾਕੀ ਦੇ ਨਾਲ ਆਪਣੀ ਗੱਲਬਾਤ ਹੈ ਜਿਹੜੀ ਉਹ ਤੁਹਾਡੇ ਸਾਹਮਣੇ ਰੱਖੀ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Jallupur Khera.